ਇਹ ਡਰ ਕੈਸਾ ਪਾਇਆ ਜਾ ਰਿਹਾ, ਸਿੱਖ ਵੇਖੋ ਫੇਰ ਕਿੱਥੇ ਮਰਦੇ ਇਹਨਾਂ ਦੀ ਲੜਾਈ ਦੇ ਵਿੱਚ। ਕੱਲ੍ਹ ਦਾ ਬਿਆਨ ਆ ਇੱਕ ਇੰਡੀਅਨ ਆਰਮੀ ਦੇ ਆਫੀਸਰ ਦਾ, ਕਹਿੰਦਾ ਪਾਕਿਸਤਾਨ ਦੇ ਨਿਸ਼ਾਨੇ ਤੇ ਹੀ ਦਰਬਾਰ ਸਾਹਿਬ। ਭਾਰਤੀ ਫੌਜਾਂ ਨੇ ਜਿਹੜਾ ਡਿਫੈਂਸ ਸਿਸਟਮ ਆ, ਉਹ ਦਰਬਾਰ ਸਾਹਿਬ ਦੇ ਉੱਤੇ ਲਾਇਆ। ਅਸੀਂ ਜੀ ਮਿਸਾਈਲਾਂ ਡਿੱਗਣ ਨਹੀਂ ਦਿੱਤੀਆਂ ਦਰਬਾਰ ਸਾਹਿਬ ਦੇ ਉੱਤੇ। ਗੱਲ ਕਿਹਨੂੰ ਹਜਮ ਹੁੰਦੀ, ਮੈਨੂੰ ਦੱਸੋ ਵੀ। ਗੱਲ ਨੂੰ 2 ਕੁ ਮਿੰਟ ਲਾ ਕੇ ਸਮਝੀਏ। ਪਹਿਲੀ ਗੱਲ ਤੇ ਇਹ ਗੱਲ ਮੰਨਣ ਨੂੰ ਨਹੀਂ ਆਉਂਦੀ ਪਾਕਿਸਤਾਨ ਸਿੱਖਾਂ ਦੇ ਕਿਸੇ ਧਾਰਮਿਕ ਸਥਾਨ ਨੂੰ ਨਿਸ਼ਾਨਾ ਬਣਾਏਗਾ, ਕਿਉਂਕਿ ਉਹਨੂੰ ਪਤਾ ਆ, ਜੇ ਮੈਂ ਇਹਨਾਂ ਦੇ ਕਿਸੇ ਧਾਰਮਿਕ ਸਥਾਨ ਨੂੰ ਨਿਸ਼ਾਨਾ ਬਣਾਇਆ, ਇਹ ਕੌਮ ਮੇਰੇ ਵਿਰੁੱਧ ਹੋ ਜਾਏਗੀ। ਜਦੋਂ ਵਿਰੁੱਧ ਹੋਏਗੀ ਤੇ ਸਾਥ ਕਿਹਦਾ ਦੇਗੀ? ਹਿੰਦੁਸਤਾਨ ਦਾ। ਮੈਨੂੰ ਦੱਸੋ, ਦਰਬਾਰ ਸਾਹਿਬ ਦੇ ਉੱਤੇ ਹਮਲੇ ਦਾ ਫਾਇਦਾ ਕਿਹਨੂੰ ਆ? ਪਾਕਿਸਤਾਨ ਨੂੰ ਕੋਈ ਫਾਇਦਾ ਦਰਬਾਰ ਸਾਹਿਬ ਤੇ ਹਮਲਾ ਕਰਨ ਦਾ? ਕੋਈ ਫਾਇਦਾ ਨਹੀਂਗਾ। ਉਹਨੂੰ ਪਤਾ ਜੇ ਮੈਂ ਹਮਲਾ ਇਹਨਾਂ ਤੇ ਕਰਤਾ, ਇਹ ਜਿੰਨੀ ਫੌਜ ਇਹਨਾਂ ਦੀ ਹੈਗੀ, ਉਹ ਤੇ ਹੋਰ ਜ਼ਿਆਦਾ ਜੋਸ਼ ਨਾਲ ਮੇਰੇ ਵਿਰੁੱਧ ਲੜੇਗੀ। ਕਿਹੜਾ ਦੁਸ਼ਮਣ ਇਦਾਂ ਕਰਦਾ ਹੁੰਦਾ ਬਈ? ਦੂਸਰੀ ਗੱਲ, ਮੰਨ ਵੀ ਲਿਆ ਪਾਕਿਸਤਾਨ ਨੇ ਕਰਨਾ ਸੀ ਜੀ, ਕਹਿ ਕੌਣ ਰਿਹਾ ਵੀ ਅਸੀਂ ਬਚਾਇਆ? ਜਿਨ੍ਹਾਂ ਨੇ ਸਾਡੇ ਅਕਾਲ ਤਖਤ ਸਾਹਿਬ ਤੇ ਤੋਪਾਂ ਦੇ ਗੋਲੇ ਆਪ ਦਾਗੇ। ਕੋਈ ਹੋਰ ਕਵੇ ਤੇ ਅਸੀਂ ਮੰਨ ਵੀ ਲੈਂਦੇ। ਸਾਡੇ ਮੂੰਹੋਂ ਤੇ ਇੰਡੀਅਨ ਆਰਮੀ ਦੀਆਂ ਗੱਲਾਂ ਵੈਸੇ ਹੀ ਨਹੀਂ ਫੱਬਦੀਆਂ ਵੀ ਅਸੀਂ ਦਰਬਾਰ ਸਾਹਿਬ ਦੀ ਰੱਖਿਆ ਕਰ ਲਾਂਗੇ, ਕਿਉਂਕਿ ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ ਆ। ਪਾਕਿਸਤਾਨ ਦਾ ਤੇ ਪਤਾ ਨਹੀਂ ਉਹਨੇ ਸੁੱਟਣਾ ਸੀ ਬੰਬ ਕੋਈ ਕਿ ਨਹੀਂ ਸੁੱਟਣਾ। ਤੁਹਾਨੂੰ ਤੇ ਅਸੀਂ ਸੁੱਟਦੇ ਵੇਖਿਆ ਆ, ਤੁਹਾਡੇ ਤੇ ਯਕੀਨ ਕਿਵੇਂ ਕਰੀਏ? ਤੁਹਾਡੇ ਮੂੰਹੋਂ ਤੇ ਗੱਲਾਂ ਫੱਬਦੀਆਂ ਹੀ ਨਹੀਂ ਅਸੀਂ ਦਰਬਾਰ ਸਾਹਿਬ ਬਚਾਉਣ ਲੱਗੇ। ਜਿਨ੍ਹਾਂ ਨੇ ਆਪ ਢਹਿ ਢੇਰੀ ਕੀਤਾ ਹੋਵੇ ਸਾਡਾ ਤਖਤ, ਜਿਨ੍ਹਾਂ ਨੇ ਆਪ ਗੋਲੀਆਂ ਮਾਰੀਆਂ ਹੋਣ ਗੁਰੂ ਗ੍ਰੰਥ ਸਾਹਿਬ ਦੇ ਬੀੜ ਦੇ ਵਿੱਚ, ਉਹਨਾਂ ਤੇ ਕਿੱਦਾਂ ਯਕੀਨ ਕਰ ਲਈਏ? ਉਹਨਾਂ ਦੇ ਮੂੰਹੋਂ ਇਹ ਗੱਲ ਫੱਬਦੀ ਏ? ਸ਼ਰਮ ਨਹੀਂ ਆਉਂਦੀ ਉਹਨਾਂ ਨੂੰ ਕਹਿਣ ਲੱਗਿਆਂ? ਤੀਜੀ ਗੱਲ, ਜਿਹੜਾ ਇਹਨਾਂ ਦਾ ਅਫਸਰ ਆ, ਕਹਿੰਦਾ ਵੀ ਜਿਹੜਾ ਸਾਡਾ ਡਿਫੈਂਸ ਸਿਸਟਮ ਸੀ ਨਾ, ਉਹ ਅਸੀਂ ਦਰਬਾਰ ਸਾਹਿਬ ਤੇ ਲਾਤਾ। ਕਹਿੰਦਾ ਜੀ ਇਹਦੇ 'ਚ ਸਾਡਾ ਦਰਬਾਰ ਸਾਹਿਬ ਦੇ ਗ੍ਰੰਥੀ ਨੇ ਬੜਾ ਸਹਿਯੋਗ ਦਿੱਤਾ। ਕਿਹੜੇ ਗ੍ਰੰਥੀ ਨੇ ਦਿੱਤਾ? ਵੀ ਨਾਂ ਨਹੀਂ। ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹ ਵਿਚਾਰੇ ਸਵੇਰ ਦੇ ਬੋਲ ਬੋਲ ਕੇ ਹੁਣ ਕਮਲੇ ਹੋ ਗਏ ਵੀ ਸਾਨੂੰ ਤਾਂ ਕਿਸੇ ਨੂੰ ਪੁੱਛਿਆ ਨਹੀਂ, ਕਿਹੜੇ ਵੇਲੇ ਤੁਸੀਂ ਆ ਕੇ ਇੱਥੇ ਡਿਫੈਂਸ ਸਿਸਟਮ ਲਾ ਲਿਆ? ਉਹ ਆਂਹਦੇ ਸਾਡੇ ਨਾਲ ਤਾਂ ਕਿਸੇ ਨਾਲ ਨਹੀਂ ਗੱਲ ਹੋਈ। ਕਿੱਥੋਂ ਕਹੀ ਜਾਂਦੇ ਨੇ, ਝੂਠ ਕੁਫਰ ਹੀ ਤੋਲੀ ਜਾਂਦੇ ਵੀ ਦਰਬਾਰ ਸਾਹਿਬ ਤੇ ਅਸੀਂ ਡਿਫੈਂਸ ਸਿਸਟਮ ਲਾ ਲਿਆ ਆ ਕੇ, ਕੰਨਾਂ ਬੀੜ ਲੀਆਂ ਜੀ ਅਸੀਂ। ਫਿਰ ਜਿਹੜੇ ਸਿਆਣੇ ਬੰਦੇ, ਉਹਨਾਂ ਦਾ ਦਿਮਾਗ ਚੱਲਿਆ, ਉਹਨਾਂ ਆਪਣੇ ਲੋਕਾਂ ਨੂੰ ਸਮਝਾਇਆ। ਉਹ ਪਤਾ ਕੀ ਸਮਝਾਇਆ? ਉਹ ਕਹਿੰਦੇ ਵੀ ਅਸਲ 'ਚ ਇਹਨਾਂ ਦਰਬਾਰ ਸਾਹਿਬ ਨਹੀਂ ਬਚਾਇਆ, ਜਿਹੜਾ ਡਿਫੈਂਸ ਸਿਸਟਮ ਲਾਇਆ ਇਹਨਾਂ ਆਪਣਾ ਨੇ, ਦਰਬਾਰ ਸਾਹਿਬ ਬਚਾਉਣ ਲਈ ਨਹੀਂ ਲਾਇਆ। ਅੱਵਲ ਤੇ ਉਹਦੇ 'ਚ ਵੀ ਭੇਤ ਆ ਵੀ ਅਜੇ ਲੱਗਾ ਨਹੀਂ ਲੱਗਾ।